ਬਾਲੀਵੁੱਡ ਸਿਤਾਰੇ ਆਈਫਾ ਅਵਾਰਡ ਲਈ ਸਪੇਨ ਪਹੁੰਚ ਚੁੱਕੇ ਨੇ। ਖਬਰ ਮੁਤਾਬਕ ਇਸ ਅਵਾਰਡ ਲਈ ਪ੍ਰਿਯੰਕਾ ਅਤੇ ਦੀਪਿਕਾ ਨੇ 4 ਮਿੰਟ ਦੇ ਐਕਟ ਲਈ 1.3 ਕਰੋੜ ਰੁਪਏ ਦੀ ਮੰਗ ਕੀਤੀ ਹੈ। ਮਿਡ-ਡੇ 'ਚ ਛਪੀ ਖਬਰ ਦੇ ਮੁਤਾਬਕ ਪੀਕੂ ਫਿਲਮ ਦੀ ਮਸ਼ਹੂਰ ਅਦਾਕਾਰਾ ਦੀਪਿਕਾ ਨੇ ਸਮਾਗਮ 'ਚ ਹਰ ਇੱਕ ਮਿੰਟ ਲਈ 33 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਪ੍ਰਿਯੰਕਾ ਨੇ ਵੀ ਇਸੇ ਸਮਾਗਮ 'ਚ ਪਰਫਾਰਮ ਕਰਨ ਲਈ ਇੰਨੇ ਹੀ ਪੈਸਿਆਂ ਦੀ ਮੰਗ ਕੀਤੀ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਆਪਣੇ ਰੇਪਡ ਵੂਮਨ ਬਿਆਨ ਨੂੰ ਲੈ ਕੇ ਸੁਰਖੀਆਂ ਵਿੱਚ ਨੇ। ਇਸ ਦੌਰਾਨ ਗੀਤ ਅੰਬਰਸਰੀਆ ਦੀ ਮਸ਼ਹੂਰ ਗਾਇਕਾ ਸੋਨਾ ਮਹਾਪਤਰਾ ਨੇ ਸਲਮਾਨ ਦੇ ਇਸ ਬਿਆਨ ਦੀ ਨਿੰਦਾ ਕਰਦਿਆਂ ਟਵੀਟ ਕੀਤਾ ਸੀ ਕਿ ਉਸਨੇ ਔਰਤਾਂ ਨੂੰ ਕੁੱਟਿਆ, ਲੋਕਾਂ ਤੇ ਗੱਡੀ ਚੜਾਈ, ਹਿਰਨ ਮਾਰਿਆ ਤੇ ਇਸ ਦੇ ਬਾਵਜੂਦ ਵੀ ਉਹ ਦੇਸ਼ ਦਾ ਹੀਰੋ ਹੈ, ਇਹ ਠੀਕ ਨਹੀਂ। ਜਿਸ ਦੇ ਬਾਅਦ ਉਸ ਨੂੰ ਰੇਪ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਸੋਨਾ ਨੂੰ 49 ਘੰਟਿਆਂ ਵਿੱਚ 1000 ਤੋਂ ਜ਼ਿਆਦਾ ਰੇਪ ਦੀਆਂ ਧਮਕੀਆਂ ਮਿਲੀਆਂ ਨੇ। ਸ਼ਾਹਰੁਖ ਖਾਨ ਦੇ ਟਵਿੱਟਰ ਤੇ ਚਾਹਣ ਵਾਲਿਆਂ ਦੀ ਗਿਣਤੀ 2 ਕਰੋੜ ਹੋ ਗਈ ਹੈ। ਸ਼ਾਹਰੁਖ ਨੇ ਇਸ ਦੇ ਲਈ ਵੀਡੀਓ ਬਣਾ ਕੇ ਆਪਣੇ ਪ੍ਰਸ਼ੰਸਕਾਂ ਦਾ ਧੰਨਵਾਦ ਕੀਤਾ। 50 ਸਾਲ ਦੇ ਅਦਾਕਾਰ ਨੇ ਆਪਣੇ ਦਰਸ਼ਕਾਂ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਸੰਦੇਸ਼ ਨਾਲ ਉਹਨਾਂ ਨੂੰ ਇੱਕ ਬਿਹਤਰ ਇਨਸਾਨ ਬਣਨ ਵਿੱਚ ਮਦਦ ਮਿਲਦੀ ਹੈ। TV reality show Bigg Boss ਦੀ ਪ੍ਰਤੀਭਾਗੀ ਰਹਿ ਚੁੱਕੀ ਹੈ ਤੇ ਰਾਹੁਲ ਮਹਾਜਨ ਦੀ ਸਾਬਕਾ ਪਤਨੀ ਡਿੰਪੀ ਗਾਂਗੁਲੀ ਮਾਂ ਬਣਨ ਵਾਲੀ ਹੈ। ਇਸ ਵਿਚਕਾਰ ਡਿੰਪੀ ਦੇ ਦੂਜੇ ਵਿਆਹ ਦੀ ਐਲਬਮ ਮੀਡੀਆ 'ਚ ਵਾਇਰਲ ਹੋ ਰਹੀ ਹੈ। ਰਾਹੁਲ ਤੋਂ ਵੱਖ ਹੋਣ ਦੇ ਬਾਅਦ ਡਿੰਪੀ ਨੇ 2 ਸਾਲ ਬਾਅਦ 27 ਨਵੰਬਰ 2013 ਨੂੰ ਦੁਬਈ ਦੇ ਬਿਜ਼ਨਸਮੈਨ ਰੋਹਿਤ ਰੋਏ ਨਾਲ ਵਿਆਹ ਕਰ ਲਿਆ ਸੀ, ਜਿਸ ਦੀ ਸੈਰੇਮਨੀ ਕੋਲਕਾਤਾ ਵਿੱਚ ਕੀਤੀ ਗਈ ਸੀ। ਡਾਇਰੈਕਟਰ ਰਾਕੇਸ਼ ਓਮ ਕਸ਼ਯਪ ਮਹਿਰਾ ਦੀ ਮੋਸਟ ਵੇਟਡ ਫਿਲਮ ਮਿਰਜ਼ੀਆ ਦਾ ਟ੍ਰੇਲਰ ਰਿਲੀਜ਼ ਹੋ ਗਿਆ। ਇਸ ਟ੍ਰੇਲਰ ਨੂੰ ਸਪੇਨ 'ਚ ਆਈਫਾ ਅਵਾਰਡ ਦੇ ਦੌਰਾਨ ਲਾਂਚ ਕੀਤਾ ਗਿਆ। ਇਸ ਟ੍ਰੇਲਰ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਫਿਲਮ ਵਿੱਚ ਅਨਿਲ ਕਪੂਰ ਦੇ ਬੇਟੇ ਹਰਸ਼ਵਰਧਨ ਕਪੂਰ ਬਾਲੀਵੁੱਡ 'ਚ ਡੈਬਿਊ ਕਰ ਰਹੇ ਨੇ। ਹਰਸ਼ਵਰਧਨ ਦੇ ਆਪੋਜ਼ਿਟ ਸ਼ਿਆਮੀ ਖੇਰ ਹੈ। ਮਿਰਜ਼ੀਆ ਪੰਜਾਬ ਦੇ ਪ੍ਰਸਿੱਧ ਪ੍ਰੇਮੀ ਜੋੜੇ ਮਿਰਜ਼ਾ ਤੇ ਸਾਹਿਬਾ ਦੀ ਪ੍ਰੇਮ ਕਹਾਣੀ ਤੇ ਆਧਾਰਿਤ ਹੈ। ਇਹ ਫਿਲਮ 7 ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਬੀਤੇ ਦਿਨੀ ਸੁਸ਼ਾਂਤ ਸਿੰਘ ਰਾਜਪੂਤ ਦੀਆਂ ਕੁਝ ਤਸਵੀਰਾਂ ਕ੍ਰਿਤੀ ਸੇਨਨ ਨਾਲ ਸਾਹਮਣੇ ਆਈਆਂ ਸਨ, ਜਦਕਿ ਹੁਣ ਉਹਨਾਂ ਦੀ ਸਾਬਕਾ ਗਰਲਫ੍ਰੈਂਡ ਅੰਕਿਤਾ ਦੀ ਲਾਈਫ ਵਿੱਚ ਇੱਕ ਨਵੇਂ ਬੁਆਏਫ੍ਰੈਂਡ ਨੇ ਦਸਤਕ ਦਿੱਤੀ ਹੈ। ਅੰਕਿਤਾ ਟੀਵੀ ਆਰਟਿਸਟ ਕੁਸ਼ਾਲ ਟੰਡਨ ਦੇ ਨਾਲ ਨਜ਼ਰ ਆ ਰਹੀ ਹੈ। ਹਾਲ ਹੀ 'ਚ ਕੁਸ਼ਾਲ ਨੇ ਅੰਕਿਤਾ ਦੇ ਨਾਲ ਸੈਲਫੀ ਫੋਟੋਜ਼ ਵੀ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਨੇ। ਫਿਲਮ ਉੜਤਾ ਪੰਜਾਬ ਨੇ ਆਪਣੇ ਪਹਿਲੇ ਹਫ਼ਤੇ 'ਚ ਕਰੀਬ 50 ਕਰੋੜ ਰੁਪਏ ਦੀ ਕਮਾਈ ਕੀਤੀ। ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਤੇ ਆਧਾਰਿਤ ਇਹ ਫਿਲਮ 17 ਜੂਨ ਨੂੰ ਰਿਲੀਜ਼ ਹੋਈ ਸੀ, ਜਿਸ ਵਿੱਚ ਸ਼ਾਹਿਦ ਕਪੂਰ, ਆਲੀਆ ਭੱਟ, ਕਰੀਨਾ ਕਪੂਰ ਅਤੇ ਦਿਲਜੀਤ ਦੋਸਾਂਝ ਮੁੱਖ ਕਿਰਦਾਰਾਂ ਵਿੱਚ ਨੇ।